ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੈ? ਤੇ ਆਓ ਤੁਹਾਨੂੰ ਗਰਮ ਗਰਮ ਪ੍ਰਸ਼ਾਦੇ ਛਕਾਈਏ। ਤੇ ਆਪਾਂ ਲੱਗੇ ਹਾਂ ਹੁਣ ਪ੍ਰਸ਼ਾਦੇ ਬਣਾਉਣ। ਤੇ ਆਜੋ ਤੁਹਾਨੂੰ ਗਰਮ ਗਰਮ ਪ੍ਰਸ਼ਾਦੇ ਛਕਾਈਏ। ਤੇ ਨਾਲ ਹੈ ਕੱਦੂ ਦੀ ਸਬਜ਼ੀ। ਤੇ ਤੁਹਾਨੂੰ ਗਰਮ ਗਰਮ ਫੁਲਕੇ ਛਕਾਈਏ। ਆਜੋ ਵੀਰ। ਤੇ ਹੋਰ ਸੁਣਾਓ ਵੀਰ, ਲੱਗੇ ਹਾਂ ਆਪਾਂ ਹੁਣ ਪ੍ਰਸ਼ਾਦਾ ਪਾਣੀ ਤਿਆਰ ਕਰਨ। ਤੇ ਆਜੋ ਗਰਮ ਗਰਮ ਪ੍ਰਸ਼ਾਦਾ ਪਾਣੀ ਛਕਾਈਏ ਤੁਹਾਨੂੰ। ਆ ਲਓ, ਗਰਮ ਗਰਮ ਪ੍ਰਸ਼ਾਦੇ ਬਣ ਰਹੇ ਆ। ਤੇ ਆਜੋ ਛਕਾਈਏ ਪ੍ਰਸ਼ਾਦੇ। ਤੇ ਹੋਰ ਸੁਣਾਓ, ਕਿੱਦਾਂ ਹਾਲ ਚਾਲ? ਤੇ ਬੱਚਿਆਂ ਨੂੰ ਆਪਾਂ ਸਕੂਲ ਭੇਜਤਾ। ਹੁਣ ਆਪਾਂ ਇਹ ਤੋਂ ਬਾਅਦ ਆਪਾਂ ਜਾਵਾਂਗੇ ਡਿਊਟੀ। ਤੇ ਆਹ ਪ੍ਰਸ਼ਾਦੇ ਬਣਾ ਕੇ ਤੇ ਆਜੋ ਪ੍ਰਸ਼ਾਦੇ ਛਕ ਲਓ। ਆਜੋ ਗਰਮ ਗਰਮ ਪ੍ਰਸ਼ਾਦੇ ਛਕਾਈਏ। ਤੇ ਆਹ ਆਪਾਂ ਕੱਦੂ ਦੀ ਬਣਾਈ ਆ ਸਬਜ਼ੀ। ਤੇ ਮਲਾਈ ਮਲੂਈ ਪਾ ਕੇ ਸਬਜ਼ੀ ਬਣਾਈ ਆ ਕੱਦੂ ਦੀ। ਤੇ ਲੱਗੇ ਆ ਪ੍ਰਸ਼ਾਦੇ ਬਣਾਉਣ। ਤੇ ਆਜੋ ਪ੍ਰਸ਼ਾਦੇ ਛਕੋ ਤੇ ਸਦਾ ਆਨੰਦ ਮਾਣੋ।